ਬਾਈ ਜੀ, ਆਪਣੇ ਗੁਰਦੁਆਰੇ ਦੇ ਬਾਬਾ ਜੀ ਬਹੁਤ ਲੇਟ ਆਉਂਦੇ ਆ।
ਅੱਜ ਫਿਰ ਬਾਬੇ ਨਾਲ ਗੱਲ ਕਰ ਹੀ ਲੈਣੇ ਆ, ਜਾਂ ਤਾਂ ਗੁਰਦੁਆਰਾ ਸਾਂਭ ਲਾ ਜਾਂ ਆਪਦੇ ਬਾਹਰਲੇ ਕੰਮ ਨਿਬੇੜ ਲਾ।
ਸਹੀ ਆ ਬਾਈ।
ਪ੍ਰਧਾਨ ਸਾਹਿਬ ਅਜੇ ਤੱਕ ਆਏ ਨਹੀਂ, ਟਾਈਮ ਕਾਫੀ ਹੋ ਗਿਆ।
ਉਹ ਉਹ ਆ ਗਏ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਹਿਬ।
ਬੈਠੋ ਬੈਠੋ ਬੈਠੋ। ਅੱਛਾ, ਹੋਰ ਅ, ਲਾਤਾ ਬਾਬੇ ਸੁਣਿਆ?
ਲਾਤਾ ਜੀ, ਆਉਂਦੇ ਪਏ ਆ।
ਹਾਂ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ। ਪਤਾ ਲੱਗਾ ਤੁਹਾਡਾ ਮੁੰਡਾ ਸਰਕਾਰੀ ਨੌਕਰੀ ਲੱਗ ਗਿਆ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਉਹ ਜੀ ਪਹਿਲਾਂ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਉਹ ਵੀ ਪੱਚੀ ਹਜ਼ਾਰ ਦਿੰਦੇ ਸੀ। ਉਹ ਹੁਣ ਸਰਕਾਰੀ ਨੌਕਰੀ ਲੱਗ ਗਿਆ, ਹੁਣ ਕੋਈ ਪੰਜਾਹ ਸੱਠ ਹਜ਼ਾਰ ਬਣ ਜਾ ਕਰੂਗਾ।
ਪ੍ਰਧਾਨ ਜੀ, ਸੱਠ ਹਜ਼ਾਰ, ਹੁਣ ਤਾਂ ਬੱਲੇ ਬੱਲੇ ਹੋ ਗਈ ਕਿ।
ਫੇਰ ਤਾਂ ਖੁੱਲਾ ਖਾਓ ਤੇ ਖੁੱਲਾ ਡਾਓ ਜੀ।
ਉਹ ਦੇਖੋ ਜੀ, ਅੱਜ ਕੱਲ ਮਹਿੰਗਾਈ ਦਾ ਜੋਗਾ, ਉਹ ਪੰਜਾਹ ਸੱਠ ਹਜ਼ਾਰ ਨਾਲ ਬਣਦਾ ਕੀ ਆ? ਉਹ ਪੰਜਾਹ ਸੱਠ ਹਜ਼ਾਰ ਤੇ ਕੁਛ ਵੀ ਨਹੀਂ ਅੱਜ ਦੇ ਟਾਈਮ ਦੇ ਵਿੱਚ। ਉਹ ਪੜ੍ਹਾਈਆਂ ਨਹੀਂ ਮਾਣ, ਬਾਕੀ ਗੱਲਾਂ ਤੇ ਛੱਡੋ ਤੁਸੀਂ।
ਸਹੀ ਗੱਲ ਆ ਪ੍ਰਧਾਨ ਜੀ, ਮਹਿੰਗਾਈ ਨੇ ਤਾਂ ਲੱਕ ਤੋੜਿਆ ਪਿਆ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਬਾ ਜੀ, ਬੈਠੋ। ਆਜੋ ਆਜੋ ਬਾਬਾ ਜੀ, ਬੈਠੋ ਜੀ, ਬੈਠੋ। ਆਜੋ ਆਜੋ।
ਹਾਂਜੀ ਪ੍ਰਧਾਨ ਜੀ, ਕਿਵੇਂ ਯਾਦ ਕੀਤਾ ਜੀ?
ਬਾਬਾ ਜੀ, ਯਾਦ ਕਾਹਦਾ ਕਰਨਾ, ਅ, ਕਮੇਟੀ ਨੂੰ ਪਤਾ ਲੱਗਾ ਸੀ ਵੀ ਤੁਸੀਂ ਸਵੇਰੇ ਟਾਈਮ ਨਾਲ ਚਲੇ ਜਾਂਦੇ ਹੋ ਤੇ ਸ਼ਾਮ ਨੂੰ ਲੇਟ ਆਉਂਦੇ ਹੋ, ਤੇ ਕਮੇਟੀ ਇਸ ਚੀਜ਼ ਦਾ ਇਤਰਾਜ਼ ਕਰਦੀ ਹੈ।
ਇਤਰਾਜ਼ ਜੀ? ਕਾਹਦਾ ਜੀ ਵਾਹਿਗੁਰੂ ਜੀ ਇਤਰਾਜ਼?
ਦੇਖੋ ਬਾਬਾ ਜੀ, ਕਮੇਟੀ ਨੇ ਮਤਾ ਪਾਸ ਕੀਤਾ ਕਿ ਤੁਸੀਂ ਚੌਵੀ ਘੰਟੇ ਗੁਰਦੁਆਰਾ ਸਾਹਿਬ ਹਾਜ਼ਰ ਰਹੋਗੇ।
ਵਾਹਿਗੁਰੂ ਜੀ, ਸੱਤ ਹਜ਼ਾਰ ਰੁਪਈਆ ਤਨਖਾਹ ਮਿਲਦੀ ਆ ਗੁਰਦੁਆਰਾ ਸਾਹਿਬ ਤੋਂ। ਪਹਿਲਾਂ ਜੀ ਮੈਂ ਸਵੇਰੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਜੀ, ਉਸ ਤੋਂ ਬਾਅਦ ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਜੀ। ਤੇ ਤੁਹਾਨੂੰ ਪਤਾ ਹੀ ਆ ਜੀ, ਅੱਜ ਕੱਲ੍ਹ ਦੇ ਟਾਈਮ ਵਿੱਚ ਸੱਤ ਹਜ਼ਾਰ ਨਾਲ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਜੀ।
ਤੇ ਬਾਬਾ ਜੀ, ਸੱਤ ਹਜ਼ਾਰ ਨਾ ਨਾ ਗਿਣੋ, ਜਿਹੜੀ ਪਿੰਡ ਦੇ ਵਿੱਚੋਂ ਤੁਸੀਂ ਗਜਾ ਕਰਦੇ ਆ ਤੇ ਗੁਰਦੁਆਰੇ 'ਚ ਚੜਾਵੇ ਦਾ ਆਟਾ ਚੜਦਾ, ਉਹ ਵੀ ਤਾਂ ਤੁਹਾਡੇ ਕੋਲ ਹੀ ਜਾਂਦਾ।
ਤੇ ਬਾਬਾ ਜੀ, ਸੱਤ ਹਜ਼ਾਰ ਤੁਹਾਨੂੰ ਬਚਦਾ ਹੀ ਆ।
ਪ੍ਰਧਾਨ ਜੀ, ਮੰਗੋ ਦੀ ਗੱਲ ਬਿਲਕੁਲ ਠੀਕ ਆ। ਆਟਾ, ਦਾਲ, ਦੁੱਧ ਤੇ ਪਿੰਡ ਚੋਂ ਇਕੱਠਾ ਕਰ ਲੈਂਦੇ ਆ, ਤੇ ਸੱਤ ਹਜ਼ਾਰ ਤਾਂ ਇਹਨਾਂ ਨੂੰ ਬਚਦਾ ਹੀ ਆ, ਖਰਚ ਕੀ ਇਹਨਾਂ ਦਾ?
ਹਾਂਜੀ ਮਾਸਟਰ ਜੀ, ਤੁਹਾਡੀ ਕੀ ਰਾਏ ਆ?
ਪ੍ਰਧਾਨ ਜੀ, ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਚਲੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਹਾਂ, ਪਰ ਤੁਸੀਂ ਹੁਣ ਤੋਂ ਪੰਜ ਮਿੰਟ ਪਹਿਲਾਂ ਇਹ ਗੱਲ ਕਹਿ ਰਹੇ ਸੀ ਕਿ ਮੇਰੇ ਮੁੰਡੇ ਦੀ ਸੱਠ ਹਜ਼ਾਰ ਰੁਪਇਆ ਤਨਖਾਹ ਏ, ਤੇ ਇੰਨੀ ਮਹਿੰਗਾਈ ਦੇ ਵਿੱਚ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਉਸ ਸੱਠ ਹਜ਼ਾਰ ਨਾਲ, ਤੇ ਤੁਸੀਂ ਬਾਬਾ ਜੀ ਨੂੰ ਕਹਿ ਰਹੇ ਹੋ ਕਿ ਸੱਤ ਹਜ਼ਾਰ ਰੁਪਏ ਨਾਲ ਗੁਜ਼ਾਰਾ ਕਰੋ। ਇਹ ਦੱਸੋ ਕਿੱਥੋਂ ਦਾ ਅਸੂਲ ਏ?
ਉਹ ਮਾਸਟਰ ਜੀ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਪਰ ਸਾਨੂੰ ਵੀ ਦੱਸੋ ਨਾ, ਗੋਲਕ ਵਿੱਚੋਂ ਤੇ ਸੱਤ ਹਜ਼ਾਰ ਰੁਪਇਆ ਨਹੀਂ ਨਿਕਲਦਾ।
ਪ੍ਰਧਾਨ ਜੀ, ਮੈਂ ਮੰਨ ਲਿਆ ਕਿ ਗੋਲਕ ਦੇ ਵਿੱਚੋਂ ਸੱਤ ਹਜ਼ਾਰ ਬਾਬੇ ਵਾਸਤੇ ਨਹੀਂ ਨਿਕਲਦਾ। ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਬੰਦੇ ਬਾਹਰਲੇ ਵਿਦੇਸ਼ ਗਏ ਆ ਤੇ ਕਿੰਨੇ ਮੁਲਾਜ਼ਮ ਨੇ?
ਮਾਸਟਰ, ਗੱਲ ਤਾਂ ਤੇਰੀ ਸਹੀ ਹੈ ਯਾਰ। ਆਪਣੇ ਚਾਰ ਪੰਜ ਮੁਲਾਜ਼ਮ ਵੀ ਹੈਗੇ ਆ ਤੇ ਮੇਰਾ ਖਿਆਲ ਪੰਦਰਾਂ ਅਠਾਰਾਂ ਦੇ ਬਾਹਰ ਗਏ ਹੋਣੇ ਆ।
ਬਸ ਫਿਰ ਉਹਨਾਂ ਮੁਲਾਜ਼ਮਾਂ ਦੇ ਤੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਪਰਿਵਾਰਾਂ ਨੂੰ ਲਾਓ ਪੰਜ ਪੰਜ ਸੌ ਰੁਪਈਆ ਤੇ ਬਾਬਾ ਜੀ ਦੀ ਤਨਖਾਹ ਕਰੋ ਪੰਦਰਾਂ ਹਜ਼ਾਰ ਰੁਪਈਆ, ਤੇ ਬਾਬਾ ਜੀ ਸਾਰਾ ਦਿਨ ਤੇ ਸ਼ਾਮ ਰਾਤ ਗੁਰਦੁਆਰੇ ਹੀ ਸੇਵਾ ਕਰਨਗੇ।
ਹਾਂ, ਇੱਕ ਕਮੇਟੀ ਮੈਂਬਰ ਹੋ?
ਹਾਂਜੀ ਹਾਂਜੀ, ਮਨਜ਼ੂਰ ਆ ਜੀ, ਮਨਜ਼ੂਰ ਆ ਜੀ।
ਮਨਜ਼ੂਰ ਆ ਜੀ, ਮਨਜ਼ੂਰ।
ਮਨਜ਼ੂਰ ਹੈ ਜੀ।
ਬਾਬਾ ਜੀ ਤਨਖਾਹ ਕਰੋ ਪੰਦਰਾਂ ਹਜ਼ਾਰ ਤੇ ਬਾਬਾ ਜੀ ਗੁਰਦੁਆਰੇ ਹਾਜ਼ਰਿਆ ਕਰਨਗੇ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।